ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਮਗਰ ਵੱਛਾ ਬਾਈ, ਦੋ ਮਗਰ ਵੱਛੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ, ਕੰਟੈਕਟ ਨੰਬਰ ਨੋਟ ਕਰੋ।
ਇੱਕ ਮਿੰਟ ਬਾਈ ਜੀ, ਮੈਨੂੰ ਵੀਡੀਓ ਬਣਾ ਲੈਣ ਫਿਰ ਆਇਓ।
81467 15312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਗੁਰਜੀਤ?
ਹਾਂ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੁਰਜੀਤ ਹੈ ਜੀ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ ਰਹਿ ਗਿਆ ਜੀ।
ਓਕੇ।
ਆ ਸੰਧੂ ਰਹਿ ਗਏ ਜੀ।
ਓਕੇ ਬਾਈ।
ਬਸ ਸਹਿਣਾ ਰਹਿ ਗਿਆ ਨੇੜੇ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
99159 97170।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ। ਰਾਤ ਸੂਈ ਹੈ 12 ਕੁ ਵਜੇ। ਬੱਛੀ ਨੂੰ ਜਨਮ ਦਿੱਤਾ।
ਓਕੇ।
ਤੇ 2 ਕਿਲੋ ਬੌਲੀ ਕੱਢੀ ਆਪਾਂ।
ਓਕੇ।
ਚੋਣ ਚਾਣ ਚੰਗਾ।
ਬੱਚਾ ਵੱਛੀ?
ਵੱਛੀ ਬਹੁਤ ਚੰਗੀ।
ਵੱਛੀ ਬੜੀ ਚੰਗੀ ਹੈ ਨਾ।
ਵੱਛੀ ਦਿਖਾ ਦਿਓ।
ਪ੍ਰਿੰਟ ਪ੍ਰਿੰਟ, ਨਾਸਾਂ ਨੂਸਾਂ ਗੁਲਾਬੀ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਬੱਚਾ ਬਹੁਤ ਚੰਗਾ।
ਆਪ ਵੀ ਖੈਰ ਬਹੁਤ ਚੰਗੀ ਹੈ ਹਨਾ।
ਧਾਰਾਂ ਆਪਾਂ ਮਾਰ ਕੇ ਦਿਖਾ
ਹਾਂ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ। ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਤਾਂ ਵੀ ਕੋਈ ਚੱਕਰ ਨਹੀਂ, ਐਂ ਬਹਿ ਜਾ। ਚੋਣ ਹੀ ਬੜਾ ਚੰਗਾ ਹਨਾ ਬਾਈ?
ਹਾਂਜੀ ਹਾਂ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬੜੀ ਚੰਗੀ ਚਵਾਈ ਆ।
ਠੰਡੀ ਠੁੰਡੀ ਜਿਵੇਂ ਮਰਜ਼ੀ। ਕੋਈ ਇਹੀ ਗੱਲ।
ਲੈ ਲੇਵਾ ਨੇੜ ਤੋਂ ਚੈੱਕ ਕਰ ਲਓ, ਕਿਆ ਬਾਤ।
ਮਗਰ ਜਾਨਵਰ ਵੀ ਚੰਗਾ ਬਹੁਤ।
ਕੱਲਾ ਥਣ ਪੂਰੇ ਵਿੱਥੀ ਤੇ ਬੱਚਾ ਵੱਛੀ ਦੋ ਨਗ ਮਿਲ ਜਾਣੇ ਕਹਿੰਦੇ ਬਈ।
ਹਾਂਜੀ।
ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਵੱਡੇ ਕੱਦ ਚ ਲੇਵਾ ਲੂਵਾ ਇੱਕ ਨੰਬਰ, ਥਣ ਇੱਕ ਨੰਬਰ। ਤੋਰ ਦੇ ਬਾਈ। ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਕਿਆ ਬਾਤ ਆ, ਬਰੀਡ ਫੁੱਲ।
ਹਾਂਜੀ।
ਕਿਆ ਬਾਤ। ਕਿੰਨਾ ਦੁੱਧ ਦੇ ਦੂ ਗੁਰਜੀਤ
ਦੁੱਧ ਵੀਰੇ 25 ਕਿਲੋ ਖੁੱਲਾ ਦੇਈਓ।
ਓਕੇ ਬਾਈ, ਠੀਕ ਆ। ਚਮਕ ਚਮਕ ਪੂਰੀ ਆ ਹਨਾ?
ਹਾਂਜੀ ਹਾਂ।
ਪਲੀ ਵੀ ਵੈੜ ਆ, ਕੋਈ ਲੱਸੀ ਲਾਮੀ ਨਹੀਂ ਹੈਗੀ, ਵੱਡੇ ਕੱਦ ਚ ਆ, ਬੱਚਾ ਵੀ ਮਗਰ ਵੱਛੀ ਆ।
ਹਾਂਜੀ।
ਵੱਛੀ ਵੀ ਬਹੁਤ ਚੰਗੀ ਹੈਗੀ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਵੀਰੇ ਆਪਾਂ 95,000 ਰੁਪਏ ਦੀ ਵੈੜ ਦੇ ਦਾਂਗੇ।
ਮਾਨਤਾਨ ਵਿੱਚੋਂ?
ਮਾਨਤਾਨ ਹੋ ਜੂ ਜੀ ਮਾੜਾ ਮੋਟਾ।
ਓਕੇ ਬਾਈ, 95,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਆ ਗਈ 2 ਨੰਬਰ।
ਹਾਂਜੀ।
ਜਰਸੀ।
ਜਰਸੀ ਕ੍ਰਾਸ ਆ ਗਈ ਜੀ।
Jersey cross.
ਠੰਡੀ ਠੁੰਡੀ ਵੀਰੇ ਐਂ ਬਹਿ ਜਾ।
ਠੀਕ ਆ।
ਇੰਨੀ ਕੁ ਚੰਗੀ ਹੈ, ਜਿਹੜੇ ਬੰਦੇ ਨੇ ਘਰੇ ਰੱਖਣ ਨੂੰ ਮੈਂ ਤੇ 1.5 ਲੱਖ ਰੁਪਿਆ ਲਾਉਣਾ, ਉਹ ਆਪਾਂ ਨੂੰ ਯਾਦ ਹੀ ਕਰੂਗਾ।
ਸਹੀ ਗੱਲ ਆ।
ਆਪਾਂ ਤੇ ਕਾਲੀ ਵੱਛੀ ਵੇਚੀ ਸੀ ਨਾ, ਉਹ ਪਹਿਲੇ ਫੋਨ ਤੇ ਵਿਕ ਗਈ ਸੀਗੀ।
ਸਹੀ ਆ।
ਜਿੱਧਰ ਦੀ ਮਰਜ਼ੀ, ਕਿਵੇਂ ਬੁੜੀਆਂ ਬੜੀਆਂ ਨੇ ਚੋਣੀ ਆ, ਕੋਈ ਮੁਲਾਜ਼ਮ ਬੰਦੇ ਨੇ ਲੈਣੀ ਆ, ਤੇ ਬਹੁਤ ਹੀ ਚੰਗੀ ਰਹਿਣੀ ਆ।
ਸਹੀ ਗੱਲ ਆ ਬਾਈ।
ਦੁੱਧ ਤੇ ਪੀਣ ਪੂਣ ਨੂੰ ਇਹਦਾ ਇੰਨਾ ਕੁ ਵਧੀਆ ਰਹੂ ਬੰਦੇ ਨੂੰ।
ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ।
ਪਲੂਣ ਨੇ 17-18 ਕਿਲੋ ਦੁੱਧ ਦਿੱਤਾ।
ਓਕੇ।
ਤੇ 18 ਤੇ 20 ਦੇ ਥਣ ਚ ਐਤਕੀ ਦੇ ਦੂ।
ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ। ਥਣ ਇੱਕ ਨੰਬਰ ਬਾਈ, ਸੂਈ ਸਵਾਈ, ਬੱਚਾ ਇਹਦੇ ਮਗਰ ਵੱਛਾ?
ਹਾਂਜੀ, ਬੱਚਾ।
ਵੱਛਾ ਬਾਈ, ਚਮਕ ਫੁੱਲ, ਠੀਕ ਆ ਬਾਈ, ਕੱਲ ਦੀ ਸੂਈ ਸਵਾਈ।
ਕੱਲ ਸੂਈ ਡਾਕਟਰ ਇਹ।
ਠੰਡੀ ਇੰਨੀ ਹੈ, ਜੇ ਆਪਾਂ ਵਿਹੜੇ 'ਚ ਐ ਖੁੱਲੀ ਛੱਡ ਕੇ ਥੱਲੇ ਬਹਿ ਜਾ, ਧਾਰਾਂ ਮਾਰ ਲਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਕਲਰ ਹੀ ਬੜਾ ਚੰਗਾ ਬਾਈ।
ਹਾਂਜੀ।
ਲਾਲ ਕਲਰ, ਮੰਗ ਫੁੱਲ ਆ ਇਸ ਕਲਰ
ਪੂਰੀ ਐਨ ਬੰਦੇ ਦੀ ਸ਼ੌਂਕ ਨਾਲ ਸਾਂਭੀ ਵੀ ਆ। ਕੋਈ ਐ ਨਹੀਂ ਵੀ ਆਪਾਂ ਉਹੀ ਲੱਲੀ ਫੱਲੀ ਜੀ ਗਾਂ ਗੀ ਇਹ।
ਸਹੀ ਗੱਲ ਆ ਬਾਈ। ਲੈ ਤੋਰਾ ਤੂਰਾ ਇੱਕ ਨੰਬਰ ਆ, ਘੋੜੀ ਵਾਂਗੂ ਤੁਰਦੀ ਆ ਕਰਮਾਂ ਵਾਲੀ। ਕਿਆ ਬਾਤ ਆ, ਸਹੀ ਗੱਲ ਆ, ਪੂਰੇ ਸ਼ੌਂਕ ਨਾਲ ਪਾਲੀ ਵੀ ਆ।
ਹਾਂ।
ਮੁੱਲ ਕੀ ਹੈ ਗੁਰਜੀਤ?
ਮੁੱਲ ਬਸ ਵੀਰੇ 70,000 ਰੁਪਏ ਤੋਂ ਆਪਾਂ ਮਾਣ ਤਾਨ ਕਰਾਂਗੇ, ਠੀਕ।
ਠੰਡੀ ਬਹੁਤ ਆ ਨਾ ਕਰਮ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਕਿ ਨਹੀਂ?
ਹਾਂਜੀ ਹਾਂ।
ਇੱਕ ਨੰਬਰ ਚਵਾਈ, ਲੈ ਕਿਆ ਬਾਤ ਆ, ਪੂਰੀ ਨਿਬੜਦੀ ਆ ਚਵਾਈ ਤਾਂ ਕਿ ਨਹੀਂ?
ਹਾਂਜੀ ਹਾਂ।
ਬਾਈ ਦੀ ਗੱਲ ਸਹੀ ਆ, ਜਮਾ ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਫੁੱਲ ਆਊ।
ਘਰੇ ਲੱਖ ਦੀ ਮੈਂ ਵਾਧੂ ਰਹਿਣਾ ਇਹਨੇ।
ਘਰੇ ਰੱਖਣ ਵਾਲੀ ਚੀਜ਼ ਆ।
ਹਾਂਜੀ।
ਅੱਗੇ ਆ ਗਈ 3 ਨੰਬਰ।
3 ਨੰਬਰ ਵੀਰੇ।
ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ। ਇਹ ਪਰਸੋਂ ਸੂਈ ਆ, 15 ਕਿਲੋ ਇਹ ਬੌਲੀ ਆ।
ਓਕੇ।
ਤੇ ਵੱਛੀ ਇਹਦੇ ਮਗਰ ਆ।
ਵੱਛੀ ਬਾਹਲੀ ਚੰਗੀ ਆ ਨਾ।
ਤੇ ਦੁੱਧ ਇਹ 18 ਤੋਂ 20 ਕਿਲੋ ਦੇ ਦੂ। ਹੁਣ 15 ਕਿਲੋ ਬੌਲੀ ਆ।
ਠੀਕ ਆ।
ਕੁਆਲਿਟੀ ਕਬੂਲਟੀ ਗਾਂ ਦੀ ਸਾਈਜ਼ ਸੂਈ ਦਿਖਾ ਦਿਓ ਜੀ।
ਸਹੀ ਗੱਲ ਆ ਬਾਈ, ਬਰੀਕੀ ਚ ਬਾਹਲੀ ਆ ਨਾ।
ਹਾਂ।
ਬਰੀਕ ਬਾਹਲੀ ਆ ਬਾਈ।
ਓਡੀ ਆਪ ਤੇ ਓਡੀ ਲੇਵਾ ਕਰਮ ਵਾਲੀ।
ਓਡਾ ਹੀ ਲੇਵਾ ਕਰਮ ਵਾਲੀ ਨੂੰ। ਥਣ ਹੀ ਬਾਹਲਾ ਕੰਮ ਦਾ ਲੱਗਿਆ ਕਰਮ ਵਾਲੀ ਨੂੰ। ਮੁੱਠੀ ਵਾਲਾ ਥਣ, ਇੱਕ ਨੰਬਰ ਥਣ ਲੱਗਿਆ। ਤੋਰਾ ਤੂਰਾ ਕਰਮ ਵਾਲੀ ਦਾ ਓਕੇ ਆ। ਲੇਵਾ ਦੇਖੋ, ਫਿੱਟ ਫਿੱਟ ਪਈ ਆ ਕਿ ਨਹੀਂ?
ਹਾਂਜੀ ਹਾਂ।
ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਬਾਈ। ਵੈੜ ਵੀ ਖੈਰ ਬਹੁਤ ਚੰਗੀ ਆ, ਬਾਹਲੀ ਬਰੀਕ ਆ। ਲੇਵਾ ਦੇ ਕਰਮ ਵਾਲੀ ਨੂੰ ਲੱਗਿਆ ਕਿ ਨਹੀਂ?
ਹਾਂਜੀ ਹਾਂ।
ਬੱਚਾ ਦੇਖੋ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਸੇਮ ਡਿੱਟੋ ਜਿਹੀ ਆ ਨਾ।
ਹਾਂਜੀ ਹਾਂ।
ਵੱਛੀ ਦਾ ਮੂੰਹ ਵੀ ਜਮਾਂ ਚਿੱਟਾ ਚਿੱਟਾ।
ਧਾਰਾਂ ਮਾਰ ਕੇ
ਥਣ ਬਾਹਲਾ ਕੰਮ ਦਾ ਲੱਗਿਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦੇ। ਲੇਵੇ ਤੇ ਨਾੜਾਂ ਨੂੜਾਂ ਫੁੱਲ।
ਮਗਰੋਂ ਲੇਵਾ ਸਾਡੇ ਡਾਕਟਰ।
ਐ ਫਿੱਟ ਫਿੱਟ ਪਿਆ ਲੇਵਾ ਤਾਂ ਪੂਰਾ।
ਲੈ ਦੀਪੂ ਫੜ ਬੱਚਾ।
ਕਿਆ ਬਾਤ ਆ ਬਾਈ।
ਲੈ ਵੀਰੇ ਧਾਰਾਂ।
ਥਣ ਹੀ ਬਾਹਲਾ ਕੰਮ ਦਾ ਲੱਗਿਆ ਕਰਮਾਂ ਚਵਾਈ ਦੇ ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਜਾ।
ਹਾਂ, ਇਧਰ ਡਾਕਟਰ ਮੂਹਰੋਂ ਦਿਖਾ ਦੇ ਚਵਾਈ। ਫੁੱਲ ਗਾਰੰਟੀ, ਚਾਹੇ ਬੰਦਾ ਆਪਾਂ ਤੋਂ ਆਈਂ ਮੰਗਾ ਲੇ।
ਓਕੇ, ਠੀਕ ਹੈ ਬਾਈ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਆ ਬਾਈ। ਬਾਹਲਾ ਚੰਗਾ ਚੋਣ ਆ ਨਾ।
ਸਾਰੀ ਐਨ ਇੱਕ ਨੰਬਰ।
ਠੰਡੀ ਸੀਲ ਫੁੱਲ। ਲੈ ਕਿਆ ਬਾਤ ਆ ਬਾਈ, ਜਮਾ ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂ।
ਬੱਚਾ ਦੇਖ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈਗੀ।
ਇਹਦਾ ਮੁੱਲ ਡਾਕਟਰ ਆਪਾਂ ਕੁਛ ਨਹੀਂ ਕਰਨਾ, ਲੈਣਾ ਦੇਣਾ ਇਹਦਾ 60,000 ਰੁਪਏ ਆਪਾਂ, ਠੀਕ ਆ।
60,000 ਰੁਪਏ ਬਾਈ ਕਹਿੰਦਾ ਲੈਣਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਬਾਈ।
ਹਾਂ।
ਜਮਾ ਜਾਇਜ਼ ਮੁੱਲ ਆ ਯਾਰ।
ਪਿੱਛੇ ਤੋਂ ਲੈ ਕੇ ਧੁੰਨੀ ਤੱਕ ਲੇਵਾ ਵੱਛੀ ਦਾ।
ਸਹੀ ਗੱਲ ਆ, ਬੜੀ ਬਰੀਕ ਆ।
ਕੈਮਰੇ ਤੋਂ ਡਰਦੀ ਆ।
ਕੋਈ ਚੱਕਰ ਨਹੀਂ ਬਾਈ।
ਹਾਂ।
ਅੱਗੇ ਗੱਭਣ ਆ ਗਈ।
ਗੱਭਣ, ਹਾਂ ਵੀਰੇ।
ਕਿਹੜਾ ਸੂਆ?
ਇਹ ਦੂਜਾ ਸੂਆ ਸੂੰਦੀ ਹੈ, ਜਰਸੀ ਕਾਲੇ ਰੰਗ ਚ ਆ ਗਈ।
ਜਰਸੀ ਬਲੈਕ ਕਲਰ।
ਹਾਂ,
ਠੀਕ ਹੈ। ਕਿੰਨੇ ਕੁ ਦਿਨ ਲਊਗੀ ਇਹ?
ਇਹ ਹਫਤਾ ਕੁ ਲੈ ਜੂ ਵੀਰੇ।
ਹਫਤੇ ਦੀ ਕੱਚੀ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹਨੇ 20 ਕਿਲੋ ਪਾਇਆ ਵੀਰੇ।
ਓਕੇ ਬਾਈ। ਬਲੈਕ ਜਰਸੀ ਮੰਗ ਬਹੁਤ ਆ, ਮਿਲਦੀ ਘੱਟ ਆ, ਬਿਊਟੀਫੁੱਲ ਆ, ਫੈਂਟ ਫੁੱਲ ਆ, ਗਰਮੀ ਘੱਟ ਮੰਨੂ।
ਚਮਕ ਚਮਕ ਦੇਖ ਬੈਠਦੇ ਕਿ ਨਹੀਂ?
ਹਾਂਜੀ ਹਾਂ।
ਤੋਰਾ ਤੂਰਾ ਐਨ ਓਕੇ, ਲੇਵਾ ਲੂਵਾ ਕਮਾਲ, ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂਜੀ।
ਚਵਾਈ ਚੁਈ ਬਾਹਲੀ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ।
ਬਣੂ ਬਹੁਤ ਵਧੀਆ ਵੱਛੀ।
ਸਹੀ ਗੱਲ ਆ ਬਾਈ। ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਿੱਥੇ?
ਇਹਦਾ ਬਸ 66 ਦੀ ਦੇਵਾਂਗੇ, 1000 ਰੁਪਏ ਆਪਾਂ ਛੋੜ ਕਰਾਂਗੇ।
66,000 ਦੀ?
ਹਾਂ, 1000 ਰੁਪਏ ਛੋੜ ਕਰਾਂਗੇ।
1000 ਰੁਪਿਆ ਛੋੜ ਹੋ ਜਾਊ ਤੇ ਮੰਨ ਕੇ ਚਲੋ 65,000 ਚ ਰਹਿ ਜਾਊ।
ਹਾਂ, ਐ ਨਹੀਂ ਕੋਈ ਬੰਦਾ ਕਹਦੇ ਆਪਾਂ ਨੂੰ 64 ਦੇ 64 ਦੀ ਨਹੀਂ ਦੇਣੀ, ਬਸ 66 ਤੋਂ 1000 ਰੁਪਏ ਛੋੜ ਕਰਨੀ।
ਓਕੇ ਬਾਈ, ਠੀਕ ਆ। ਲੈਣ ਦੇਣ ਵਾਲਾ ਮੁੱਲ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਆ। ਲੈ ਥਣ ਥੁਣ ਬਾਹਲਾ ਚੰਗਾ।
ਕੋਈ ਬੰਦਾ ਵੇਚਣ ਵਾਲਾ ਲੈ ਲੇ, ਉਹਨੂੰ ਵੀ ਨਫਾ ਦੂ ਵੱਛੀ, ਸੂ ਕੇ 70,000 ਰੁਪਏ ਦੀ ਹੋਈ ਆ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਚਾਰ, ਚਾਰੋਂ ਹੀ ਦਿਖਾਤੇ। ਕਿਸੇ ਵੀ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।